ਅੱਜ ਦੇ MCQs ਦੇ ਵਿੱਚ ਸਾਡਾ ਸਭ ਤੋਂ ਪਹਿਲਾ ਕੁਐਸਚਨ ਆ, ਔਂਕੜ ਤੇ ਹੋੜਾ ਕਿਸ ਸਵਰ ਨਾਲ ਲੱਗਦੇ ਨੇ? ਔਂਕੜ ਤੇ ਹੋੜਾ, ਚਾਰ ਆਪਸ਼ਨ ਦਿੱਤੇ ਹੋਏ ਨੇ ਸਾਨੂੰ। ਸਾਡਾ ਉੱਤਰ ਕੀ ਆਊਗਾ? ਊੜੇ ਨਾਲ। ਉੱਚੀ ਸੁਰ ਨਾਲ ਆਉਣ ਵਾਲੇ ਸਵਰ ਬਣ ਜਾਂਦੇ ਹਨ ਲੰਮੇ, ਉੱਚੇ। ਗੱਗਾ ਘੱਗਾ ਨਾਲ ਅੰਕਿਤ ਹੋਣ ਵਾਲੀਆਂ ਧੁਨੀਆਂ ਦੇ ਉਚਾਰਨ ਵਿੱਚ ਸਾਂਝ ਹੈ ਡਕਵੇਂ ਵਿਅੰਜਨ ਹੋਣ ਦੀ। ਤੱਤਾ ਥੱਥਾ ਦੱਦਾ ਧੱਦਾ ਨੰਨਾ ਕਿਸ ਵਰਗ ਦੀਆਂ ਧੁਨੀਆਂ ਹਨ? ਦੰਤੀ। ਪੱਪਾ ਫੱਫਾ ਬੱਬਾ, ਪੱਪਾ ਫੱਫਾ ਬੱਬਾ ਭੱਬਾ ਕਿਸ ਵਰਗ ਦੀਆਂ ਧੁਨੀਆਂ ਹਨ? ਦੋ ਹੋਂਠੀ, ਕਿਉਂਕਿ ਇਹ ਬੁੱਲਾਂ ਨਾਲ ਬੋਲੇ ਜਾਂਦੇ ਨੇ, ਇਸ ਲਈ ਦੋ ਹੋਂਠੀ ਜਿਹੜੀਆਂ ਇਹ ਵਰਗ ਦੀਆਂ ਧੁਨੀਆਂ ਨੇ। ਸੁਰ ਦਾ ਪ੍ਰਯੋਗ ਕੀਤਾ ਜਾਂਦਾ ਹੈ ਸ਼ਬਦ ਵਿੱਚ। ਦੁੱਤ ਵਿਅੰਜਨ ਹਨ। ਚਾਰ ਆਪਸ਼ਨ ਨੇ ਇਹਨਾਂ ਦੇ ਵਿੱਚ, ਦੁੱਤ ਵਿਅੰਜਨ ਕਿਹੜੇ ਨੇ? ਹਾਹਾ, ਰਾਰਾ, ਵਾਵਾ। ਅੱਗੇ ਕੁਐਸਚਨ ਆ ਸਾਡਾ, ਇਹ ਜਿਹੜੇ ਵਿਅੰਜਨ ਦਿੱਤੇ ਹੋਏ ਨੇ ਇਹ ਕੀ ਕਹਿੰਦੇ ਨੇ ਇਹਨਾਂ ਨੂੰ? ਨਾਸਕੀ। ਕਿਸ ਲਗਾਖਰ ਦੀ ਵਰਤੋਂ ਸਮੇਂ ਬਲ ਦਿੱਤਾ ਜਾਂਦਾ ਹੈ? ਅੱਧਕ। ਪੰਜਾਬੀ ਦੇ ਡੱਕਵੇਂ ਵਿਅੰਜਨ ਹਨ 15। ਪੰਜਾਬੀ ਦੇ ਲਘੂ ਸਵਰ ਹਨ ਐੜਾ, ਈੜੀ ਨੂੰ ਸਿਹਾਰੀ ਤੇ ਊੜੇ ਨੂੰ ਔਂਕੜ। ਪੰਜਾਬੀ ਦੇ ਉਹ ਵਿਅੰਜਨ ਜਿਨ੍ਹਾਂ ਦਾ ਉਚਾਰਨ ਸੁਰ ਵਿੱਚ ਬਦਲ ਜਾਂਦਾ ਹੈ, ਊੜਾ ਆਨਸਰ ਆ ਸਾਡਾ। ਪੰਜਾਬੀ ਦੇ ਦੀਰਘ ਸਵਰ 7 ਨੇ। ਟੈਕਾ, ਠੱਠਾ, ਡੱਡਾ, ਢੱਡਾ, ਨਾਣਾ ਕਿਸ ਵਰਗ ਦੀਆਂ ਧੁਨੀਆਂ ਹਨ? ਉਲਟ ਜੀਭੀ।
ਸ਼ਬਦ ਭਾਸ਼ਾ ਦੀ ਨਿੱਕੀ ਤੋਂ ਨਿੱਕੀ ਸੁਤੰਤਰ ਤੇ ਸਾਰਥਕ ਇਕਾਈ ਹੈ। ਇਹ ਕਿਸ ਦਾ ਕਥਨ ਹੈ? ਬਲੂਮਫੀਲਡ ਦਾ ਕਥਨ ਹੈ ਇਹ। ਪੰਜਾਬੀ ਭਾਸ਼ਾ ਦੀ ਸ਼ਬਦਾਵਲੀ ਦੇ ਵਰਗ ਹਨ। ਕਿੰਨੇ ਵਰਗ ਨੇ? 9। ਪੰਜਾਬੀ ਵਿੱਚ ਸਧਾਰਨ ਵਾਕ ਦੀ ਤਰਤੀਬ ਕੀ ਹੈ? ਕਰਤਾ, ਕਰਮ ਤੇ ਕਿਰਿਆ। ਉਹ ਸ਼ਬਦ ਜੋ ਨਾਮ ਸ਼ਬਦਾਂ ਦੇ ਸਥਾਨ ਤੇ ਵਰਤੇ ਜਾਂਦੇ ਹਨ, ਉਹਨਾਂ ਨੂੰ ਕੀ ਕਹਿੰਦੇ ਨੇ? ਪੜਨਾਂਵ। ਬਣਤਰ ਦੇ ਆਧਾਰ ਤੇ ਪੰਜਾਬੀ ਭਾਸ਼ਾ ਦੇ ਵਾਕ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਤਿੰਨ ਤਰ੍ਹਾਂ ਦੇ। ਪੰਜਾਬੀ ਭਾਸ਼ਾ ਦੀ ਵਿਕਾਰੀ ਸ਼ਬਦਾਵਲੀ ਦੇ ਵਰਗਾਂ ਦੀ ਗਿਣਤੀ ਕਿੰਨੀ ਆ? ਚਾਰ ਆਪਸ਼ਨ ਦਿੱਤੇ ਹੋਏ ਨੇ, ਤਾਂ ਇਹਨਾਂ ਦੇ ਵਿੱਚ ਅਸੀਂ ਕਹਾਂਗੇ ਪੰਜ, ਪੰਜ ਹੁੰਦੇ ਨੇ। ਰੂਪਾਂਤਰਿਤ ਵਧੇਤਰ ਲਗਾਉਣ ਤੋਂ ਬਾਅਦ ਸ਼ਬਦਾਂ ਵਿੱਚ ਕੁਝ ਹੋਰ ਜੋੜਨ ਦੀ ਸਮਰੱਥਾ ਨਹੀਂ ਰਹਿੰਦੀ। ਸ਼ਬਦਾਂ ਵਿੱਚ ਵਧੇਤਰ ਦਾ ਕਾਰਜ ਕਿਸ ਨਾਲ ਮਿਲਦਾ ਜੁਲਦਾ ਹੈ? ਸੁਤੰਤਰ ਭਾਵੰਸ਼ਾਂ ਨਾਲ। ਵਾਕਾਤਮਕ ਬਣਤਰ ਆਖਦੇ ਹਨ ਵਾਕ ਵਿੱਚ ਸ਼ਬਦਾਂ ਦੀ ਜੜਤ ਨੂੰ। ਵਾਕ ਦਾ ਉਦੇਸ਼ ਆਉਂਦਾ ਹੈ। ਵਾਕ ਵਿੱਚ ਕਿਧਰੇ ਵੀ ਪੰਜਾਬੀ ਦੀਆਂ ਵਿਅੰਜਨ ਧੁਨੀਆਂ ਪੱਪਾ ਤੇ ਬੱਬਾ ਦਾ ਉਚਾਰਨ ਹੈ ਡਕਵਾਂ, ਅਲਪ ਪ੍ਰਾਣ ਤੇ ਹੋਠੀ। ਸੰਖੇਪਤ ਤਰਕੀਬ ਹੈ ਵਿਸਤ। ਬੰਦ ਸ਼੍ਰੇਣੀ ਦੇ ਸ਼ਬਦ ਉਹਨਾਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਵਿੱਚ ਸ਼ਬਦਾਂ ਦੀ ਗਿਣਤੀ ਸੀਮਤ ਹੁੰਦੀ ਹੈ। ਵਾਕ ਵਰਤੋਂ ਵਿੱਚ ਨਾਮ ਸ਼ਬਦਾਂ ਦੇ ਰੂਪ ਵਟਣ ਦੇ ਕਾਰਨ ਹਨ। ਵਚਨ ਤੇ ਕਾਰਕ। ਪੰਜਾਬੀ ਵਿੱਚ ਸੰਯੁਕਤ ਕਿਰਿਆਵਾਂ ਦੀ ਵਰਤੋਂ ਡੈਸ਼ ਹੁੰਦੀ ਹੈ। ਬਹੁਤ। ਕਿਹੜਾ ਸ਼ਬਦ ਨਾਮ ਤੇ ਕਿਰਿਆ ਦੋਵੇਂ ਦੋਵੇਂ ਹੈ? ਘੋਟਣਾ।
ਘੋਟਣਾ। ਉਹ ਸਾਡਾ ਘਰ ਹੈ ਵਾਕ ਵਿੱਚ ਉਹ ਦਾ ਕਾਰਜ ਹੈ ਨਿਸ਼ਚੈਵਾਚਕ ਪੜਨਾਂਵ ਵਾਲਾ। ਰੂਪ ਗ੍ਰਾਮ ਹੈ ਜਾਂ ਰੂਪੀਮ ਭਾਵੰਸ਼ ਹੈ? ਭਾਸ਼ਾ ਦੀ ਸਾਰਥਕ ਇਕਾਈ। ਕੈਟਮ ਪਰਿਵਾਰ ਦੀ ਬੁਨਿਆਦੀ ਧੁਨੀ ਹੈ ਸੱਸਾ। ਵਾਚਾਰਥ ਤੇ ਲੱਖਣਾਰਥ ਦਾ ਸੰਕਲਪ ਪ੍ਰਸਤੁਤ ਕੀਤਾ ਰੋਲਾਂ ਬਾਰਥ ਨੇ। ਕਿਹੜਾ ਸ਼ਬਦ ਪੜਨਾਂਵ ਹੈ? ਮੇਰਾ। ਅਜਿਹਾ ਸ਼ਬਦ ਸਮੂਹ ਜਿਸ ਦਾ ਆਪਣਾ ਉਦੇਸ਼ ਤੇ ਵਿਧੇਯ ਹੋਵੇ, ਉਸ ਨੂੰ ਕੀ ਕਹਿੰਦੇ ਨੇ? ਵਾਕਾਂਸ਼। ਰੂਪਗ੍ਰਾਮ ਸ਼ਬਦ ਦੀ ਕਿਹੜੀ ਇਕਾਈ ਹੈ? ਲਘੁੱਤਮ। ਕਿਹੜੀ ਰੂਪਗ੍ਰਾਮ ਜਾਂ ਮਾਰਫੀਮ ਭਾਵੰਸ਼ ਦੀ ਕਿਸਮ ਨਹੀਂ? ਕੋਸ਼ੀ ਰੂਪਗ੍ਰਾਮ। ਸ਼ਬਦ ਧੁਨੀਆਤਮਕ ਸਰੂਪ ਅਖਵਾਉਂਦਾ ਹੈ ਰੂਪਾਂਸ਼। ਕਿਹੜੇ ਬੰਦੇਜੀ ਰੂਪ ਗ੍ਰਾਮ ਜਾਂ ਭਾਵੰਸ਼ ਹੀ ਹੁੰਦੇ ਹਨ? ਵਧੇਤਰ। ਅਰਥ ਵਿਗਿਆਨ ਭਾਸ਼ਾ ਦੇ ਕਿਸ ਪੱਖ ਨਾਲ ਸੰਬੰਧਿਤ ਹੈ? ਸ਼ਬਦਾਂ, ਵਾਕਾਂ ਤੇ ਅਰਥ ਦੇ ਪਰਿਵਰਤਨ ਨਾਲ। ਅਰਥ ਵਿਗਿਆਨ ਬਾਰੇ ਅਪੋਹ ਸਿਧਾਂਤ ਕਿਸ ਸਕੂਲ ਦੀ ਦੇਣ ਹੈ? ਅਪੋਹ ਸਿਧਾਂਤ ਕਿਸ ਸਕੂਲ ਦੀ ਦੇਣ ਹੈ? ਬੋਧੀ ਸਕੂਲ ਦੀ। ਅਰਥਾਂ ਬਾਰੇ ਸਫੋਟ ਸਿਧਾਂਤ ਦੀ ਚਰਚਾ ਕੀਤੀ। ਅਰਥਾਂ ਬਾਰੇ ਸਫੋਟ ਸਿਧਾਂਤ ਦੀ ਚਰਚਾ ਕੀਤੀ ਭਰਥਰੀ ਹਰੀ ਨੇ। ਜਦੋਂ ਕਿਸੇ ਸ਼ਬਦ ਦੇ ਅਰਥ ਪਹਿਲਾਂ ਚੰਗੇ ਹੋਣ, ਮਗਰੋਂ ਘਟੀਆ ਹੋ ਜਾਣ, ਇਹ ਸ਼ਬਦ ਅਰਥ ਹੋਣਗੇ ਅਰਥ ਪ੍ਰਕਰਸ਼। ਜਦੋਂ ਸ਼ਬਦ ਦੇ ਪਹਿਲੇ ਅਰਥ ਘਟੀਆ ਹੋਣ, ਮਗਰੋਂ ਚੰਗਾ ਅਰਥ ਹੋ ਜਾਵੇ ਤਾਂ ਇਸ ਨੂੰ ਕੀ ਕਹਾਂਗੇ?
ਅਰਥ ਤ੍ਰਿਕਰਸ਼। ਭਾਸ਼ਾ ਵਿਗਿਆਨ ਦੇ ਤੌਰ ਤੇ ਜਦੋਂ ਅਰਥਾਂ ਦੇ ਭਾਵ ਹੇਠਾਂ ਵੱਲ ਨੂੰ ਪਹੁੰਚਣ ਤਾਂ ਹੁੰਦਾ ਹੈ ਅਰਥ ਉਤਕਰਸ਼। ਪੰਡਤ ਤੇ ਗਿਆਨੀ ਸ਼ਬਦ ਦੇ ਅਰਥਾਂ ਵਿੱਚ ਅਰਥ ਅਪਕਰਸ਼ ਹੈ। ਅਰਥ ਪਰਿਵਰਤਨ ਹੁੰਦਾ ਹੈ ਸਮਾਜ ਤੋਂ। ਅਰਥ ਅਪਕਰਸ਼ ਹੈ ਅਰਥ ਪਰਿਵਰਤਨ। ਅਰਥ ਉਤਕਰਸ਼ ਹੈ ਅਰਥ ਪਰਿਵਰਤਨ ਦੀ ਦਸ਼ਾ। ਅਰਥ ਪਰਿਵਰਤਨ ਦਾ ਮੁੱਖ ਕਾਰਨ ਹੈ ਸਮਾਜਿਕ। ਅਰਥ ਪਰਿਵਰਤਨ ਦੀ ਦਿਸ਼ਾ ਹੈ ਅਰਥ ਅਪਕਰਸ਼। ਜਿਹੜਾ ਮੌਲਿਕ ਅੰਸ਼ ਹਰ ਸ਼ਬਦ ਵਿੱਚ ਮੌਜੂਦ ਹੋਵੇ, ਜਿਹੜਾ ਮੌਲਿਕ ਅੰਸ਼ ਹਰ ਸ਼ਬਦ ਵਿੱਚ ਮੌਜੂਦ ਹੋਵੇ, ਧਾਤੂ। ਊੜਾ ਦੀਆਂ ਲਗਾ, ਊੜਾ ਨੂੰ ਕਿੰਨੀਆਂ ਲਗਾ ਲੱਗਦੀਆਂ ਹਨ? ਸਾਡਾ ਆਨਸਰ ਆਊਗਾ 3। ਐੜਾ ਨਾਲ ਲਗਾ ਜੁੜਦੀਆਂ ਹਨ, ਕਿੰਨੀਆਂ ਜੁੜਦੀਆਂ ਨੇ? 3। ਤਾਂ ਦੋਨਾਂ ਨਾਲ ਤਿੰਨ ਤਿੰਨ ਲਗਾ ਜੁੜਦੀਆਂ ਨੇ, ਊੜਾ ਨਾਲ ਵੀ, ਐੜਾ ਨਾਲ ਵੀ। ਈੜੀ ਨੂੰ ਲਗਾ ਲੱਗਦੀਆਂ ਹਨ, ਈੜੀ ਨੂੰ ਕਿੰਨੀਆਂ ਲਗਾ ਲੱਗਦੀਆਂ ਨੇ? 3। ਤਾਂ ਇਹਦੇ ਨੂੰ ਵੀ 3 ਲਗਾ ਲੱਗਦੀਆਂ ਨੇ। ਅਗਲੇ MCQ ਨੇ ਜਿਹੜੇ ਫਿਰ ਅਗਲੀ ਵੀਡੀਓ ਦੇ ਵਿੱਚ ਕਰਾਂਗੇ। Okay, thanks.